ਟੋਯੋਟਾ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਖੱਜਲ ਖਵਾਰੀ ਕਰਨ ਵਾਲੀ ਟੋਯੋਟਾ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਯੋਟਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, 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 ਜਿੰਦਾਬਾਦ। ਕਿਸਾਨ ਵਾਲੀ ਮੈਨੇਜਮੈਂਟ ਮੁਰਦਾਬਾਦ, ਟੋਯੋਟਾ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਸ਼ੋਰੈਂਸ ਨਾ ਪੂਰੀ ਕਰਨ ਵਾਲੀ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਸ਼ੋਰੈਂਸ ਨਾ ਦੇਣ ਵਾਲੀ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਯੋਟਾ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਖੱਜਲ ਕਰਨ ਵਾਲੇ ਟੋਯੋਟਾ ਦੇ ਅਧਿਕਾਰੀਆਂ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟੋਯੋਟਾ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਖੱਜਲ ਕਰਨ ਵਾਲੇ ਟੋਯੋਟਾ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਸ਼ੋਰੈਂਸ ਤੇ ਗੱਡੀ ਠੀਕ ਨਾ ਕਰਨ ਵਾਲੇ ਅਧਿਕਾਰੀ ਮੁਰਦਾਬਾਦ।
ਮੈਂ ਸਰ ਐਨ ਆਰ ਆਈ ਹੈਗਾ। ਮੈਂ ਇਹਨਾਂ ਕੋਲ ਨਵੀਂ ਫੋਰਜ, ਮੈਂ ਨਾਲ ਲਖਵ- ਲਖਵਿੰਦਰ ਸਿੰਘ, ਕਾਸਲ ਟੋਇਟਾ ਅੰਮ੍ਰਿਤਸਰ। ਮੈਂ ਇਹਨਾਂ ਕੋਲ ਨਵੀਂ ਫੋਰਚੂਨਰ ਲਈ ਸੀ।
ਕਿਹੜੀ ਬ੍ਰਾਂਚ, ਕਿਹੜੀ ਇਹਨਾਂ ਦੀ?
ਇਹ ਕਾਸਲ ਟੋਇਟਾ ਅੰਮ੍ਰਿਤਸਰ, ਕਿਹੜੀ ਬ੍ਰਾਂਚ ਹੈਗੀ? ਦਬੁਰਜੀ। ਮਸਲਾ ਸਰ, ਮੈਂ ਇਹਨਾਂ ਕੋਲ ਅੰਦਰੋਂ ਇੰਸ਼ੋਰੈਂਸ ਲਈ ਆ ਫੁੱਲ। ਇਹਨਾਂ ਨੂੰ ਮੈਂ ਕਿਹਾ ਸੀ ਜੋ ਮਹਿੰਗੀ ਇੰਸ਼ੋਰੈਂਸ ਦੇ ਦਿਓ। ਮੈਂ ਕੋਈ ਇਹਨਾਂ ਨੂੰ ਕਿੰਤੂ ਪਰੰਤੂ ਨਹੀਂ ਕੀਤਾ ਸਰ। ਮੇਰੀ ਗੱਡੀ ਅੱਜ ਤੋਂ ਇੱਕ ਮਹੀਨਾ ਚਾਰ ਦਿਨ ਪਹਿਲਾਂ ਪਾਣੀ 'ਚ ਡੁੱਬ ਗਈ ਸੀ। ਇਹ ਸਾਨੂੰ ਉਦੋਂ ਦੇ ਕਹਿ ਰਹੇ ਆ ਵੀ ਤੁਸੀਂ ਬੇਫਿਕਰ ਹੋ, ਤੁਹਾਡੀ ਫੁੱਲ ਇੰਸ਼ੋਰੈਂਸ, ਗੱਡੀ ਲੈ ਕੇ ਆ ਜਾਓ ਟੋਅ ਕਰਾ ਕੇ। ਸਰ, ਮੈਂ ਗੱਡੀ ਟੋਅ ਕਰਾ ਕੇ ਉਸ ਤਰ੍ਹਾਂ ਗੱਡੀ ਭੇਜ ਦਿੱਤੀ ਆ। ਇਹਨਾਂ ਨੂੰ ਉਦੋਂ ਦਾ ਕਹਿ ਰਿਹਾ ਮੇਰੀ ਗੱਡੀ ਦੇਖੋ, ਦੇਖੋ, ਬਟ ਡੇਲੀ ਕੱਲ੍ਹ ਨੂੰ ਸਰ ਅਪਰੂਵਲ ਆ ਜਾਏਗੀ, ਸਰ ਪਰਸੋਂ ਨੂੰ ਆ ਜਾਏਗੀ, ਸਰ ਚੌਥ ਆ ਜਾਏਗੀ। ਅੱਜ ਇੱਕ ਮਹੀਨਾ ਤੇ ਚਾਰ ਦਿਨ ਹੋ ਗਿਆ ਤੇ ਹੁਣ ਇਹਨਾਂ ਨੂੰ ਦੋ ਦਿਨ ਪਹਿਲਾਂ ਮੈਨੂੰ ਜਵਾਬ ਦੇ ਦਿੱਤਾ ਵੀ ਅਸੀਂ ਤੁਹਾਡੀ ਗੱਡੀ ਨਹੀਂ ਕਵਰ ਕਰ ਸਕਦੇ, ਸਾਨੂੰ ਇੰਸ਼ੋਰੈਂਸ ਕੋਈ ਨਿਆਂ ਨਹੀਂ ਦੇ ਰਹੀ। ਸਰ, ਇੰਸ਼ੋਰੈਂਸ ਅਸੀਂ ਇਹਨਾਂ ਕੋਲੋਂ ਕਰਾਈ ਹੈ, ਆਪਣੇ ਕੋਲੋਂ ਨਹੀਂ ਕਰਾਈ ਹੈਗੀ। ਅਸੀਂ ਇਹਨਾਂ ਨੂੰ ਪੈਸੇ ਪੇ ਕੀਤੇ, ਇੱਕ ਲੱਖ ਸੱਠ ਹਜ਼ਾਰ ਰੁਪਏ ਇੰਸ਼ੋਰੈਂਸ ਮੈਂ ਪੇ ਕੀਤਾ ਹੈ। ਤੇ ਫਿਰ ਇੰਸ਼ੋਰੈਂਸ ਕਿਉਂ ਕਰਾਉਣੇ ਜੇ ਸਾਡੀ ਪਾਣੀ 'ਚ ਡੁੱਬੀ ਗੱਡੀ ਕਵਰ ਨਹੀਂ ਹੋਣੀ?
ਇੰਸ਼ੋਰੈਂਸ ਹੁੰਦੀ ਸੀ ਕਵਰ, ਪਾਣੀ 'ਚ ਡੁੱਬੀ?
ਸਰ, ਸਾਰਾ ਕੁਝ ਹੈਗਾ ਸਰ। ਰੋਡ ਤੇ ਗੱਡੀ ਡੁੱਬੀ ਹੈ ਕਿ ਛੱਪੜ 'ਚ ਨਹੀਂ ਡੁੱਬੀ ਸਰ? ਅੰਡਰ ਬ੍ਰਿਜ ਗੱਡੀ ਡੁੱਬੀ ਹੈ। ਤੁਸੀਂ ਜਾ ਕੇ ਉਹਨਾਂ ਤੇ ਕੇਸ ਕਰੋ, ਜਿੱਥੇ ਮਰਜ਼ੀ ਕਰੋ, ਪਰ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਇਹਨਾਂ ਦੀ ਜ਼ਿੰਮੇਵਾਰੀ ਆ। ਬਟ ਮੈਂ ਖੁਦ ਮਕੈਨਿਕ ਹੈਗਾ। ਮੈਂ ਕੱਲ੍ਹ ਆਪਣੀ ਗੱਡੀ ਪਰਸੋਂ ਚੈੱਕ ਕੀਤੀ ਆ, ਗੱਡੀ ਮੇਰੀ ਅੰਦਰੋਂ ਸਾਰੀ ਖਤਮ ਆ, ਗੱਡੀ ਮੇਰੀ ਟੋਟਲ ਲੋਸ ਆ। ਬਟ ਇਹ ਡੇਲੀ ਮੈਨੂੰ ਲੋਲੀਪੋਪ ਦੇਈ ਜਾਂਦੇ ਆ, ਕੱਲ੍ਹ ਸਰ ਕੱਲ੍ਹ ਆ ਜਿਓ, ਸਰ ਪਰਸੋਂ ਆ ਜਿਓ, ਸਰ ਚੌਥ ਆ ਜਿਓ।
ਕਿੰਨੀ ਦੇਰ ਹੋ ਗਈ?
ਸਰ, ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਗੱਡੀ ਇੱਥੇ ਖੜੀ ਨੂੰ। ਹਾਲੇ ਗੱਡੀ ਲਈ ਨੂੰ ਮੈਨੂੰ ਅੱਠ ਨੌਂ ਮਹੀਨੇ ਹੋਏ ਆ ਸਾਰਾ।
ਇੰਸ਼ੋਰੈਂਸ ਵਾਲਿਆਂ ਨਾਲ ਤੁਹਾਡੀ ਕੋਈ ਗੱਲਬਾਤ?
ਸਰ, ਫੋਨ ਤੇ ਗੱਲ ਹੋਈ ਆ, ਕੋਈ ਕੋਈ ਗੱਲ ਨਹੀਂ। ਸਾਨੂੰ ਇਹਨਾਂ ਨਾਲ ਗੱਲ ਹੁੰਦੀ ਹੈ ਕਿਉਂਕਿ ਇਹਨਾਂ ਇੰਸ਼ੋਰੈਂਸ ਖੁਦ ਕੀਤੀ ਸੀ। ਸਾਡੀ ਫੋਨ ਤੇ ਗੱਲ ਹੋਈ ਜਿੰਨੀ ਕੁ ਹੋਈ ਆ। ਉਹ ਕਹਿੰਦੇ ਜੀ ਸਾਡੇ ਉੱਤੇ ਸਰਵਰ ਵੇਖਣਗੇ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਉਹਨਾਂ ਨਾਲ ਗੱਲ ਕਰੋ।
ਇੰਸ਼ੋਰੈਂਸ ਵਾਲਿਆਂ ਨੇ ਸਰਵੇ ਕਰ ਲਿਆ, ਇੰਸਪੈਕਸ਼ਨ ਕਰ ਲਈ?
ਸਾਰਾ ਕੁਝ ਸਰ ਕਰ ਲਿਆ, ਸਾਰਾ ਕੁਝ ਕਰ ਲਿਆ ਨਾ, ਇੱਕ ਵਾਰੀ ਨਹੀਂ ਚਾਰ ਵਾਰੀ ਕਰ ਲਿਆ।
ਕੀ ਉਹਨਾਂ ਦਾ ਜਵਾਬ?
ਉਹ ਬਸ ਇਹ ਕਿ ਤੁਸੀਂ ਗੱਡੀ ਪਾਣੀ 'ਚ ਕਿਉਂ ਵਾੜੀ ਹੈ ਜੀ? ਜਦੋਂ ਰੋਡ ਦੇ ਉੱਤੇ ਪਾਣੀ, ਉਹ 'ਚ ਸਾਡਾ ਕੀ ਫਾਲਟ ਹੈ ਨਾ? ਤੁਸੀਂ ਆ ਕੇ ਸਰਕਾਰ ਨਾਲ ਗੱਲ ਕਰੋ।
ਕੋਈ ਉੱਥੇ ਸਾਈਨ ਬੋਰਡ ਨਹੀਂ ਇੱਥੇ ਗੱਡੀ ਨਹੀਂ ਐਂਟਰ ਕਰਨੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਾਡੇ ਤੇ ਬੰਦੇ ਮਸਾਂ ਬਚੇ, ਅੰਦਰੋਂ ਸ਼ੀਸ਼ਾ ਡਾਊਨ ਸੀ, ਬੰਦੇ ਨਿਕਲ ਆਏ ਬਾਹਰ, ਇੰਨਾ ਸ਼ੁਕਰ ਕਰਨੇ। ਬਟ ਇਹ ਕਹਿੰਦੇ ਨਹੀਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਛੋੜ।
ਉਹਨਾਂ ਤੋਂ ਕਿਸ ਬਿਨਾਂ ਤੇ ਮਨਾ ਕੀਤਾ ਜਾ ਰਿਹਾ ਤੁਹਾਡੀ ਗੱਡੀ?
ਸਰ, ਇੱਕੋ ਸਵਾਲ ਕਰੀ ਜਾਂਦੇ, ਤੁਸੀਂ ਪਾਣੀ 'ਚ ਗੱਡੀ ਕਿਉਂ ਲੈ ਕੇ ਗਏ?
ਅੱਛਾ, ਪਾਣੀ ਦੇ ਵਿੱਚ ਉਹਨਾਂ ਦਾ ਕਹਿਣ ਦਾ ਮਤਲਬ ਕਿ ਇੰਸ਼ੋਰੈਂਸ ਨਹੀਂ ਮਿਲਦੀ ਪਾਣੀ 'ਚ ਅਗਰ ਅ, ਜਾਂਦੀ ਹੈ ਗੱਡੀ ਤੇ?
ਸਰ ਸਰ ਇਹ ਤੇ ਇਹ ਤੇ ਜਿੰਨੇ ਇੰਸ਼ੋਰੈਂਸ ਨਾਲ ਗੱਲ ਕੀਤੀ, ਉਹ ਸਾਰੇ ਕਹਿੰਦੇ ਮਿਲਦੀ ਆ, ਬਟ ਇਹਨਾਂ ਦੀ ਪਤਾ ਨਹੀਂ ਕਿਹੜੀ ਇੰਸ਼ੋਰੈਂਸ ਰਿਲਾਇੰਸ ਦੀ, ਉਹ ਕਹਿੰਦੇ ਸਾਡੇ ਇੰਸ਼ੋਰੈਂਸ ਵਾਲੇ ਕਵਰ ਨਹੀਂ ਕਰ ਰਹੇ। ਅਸੀਂ ਤੁਸੀਂ ਪਾਣੀ 'ਚ ਗੱਡੀ ਕਿਉਂ ਲੈ ਗਏ? ਇਹਨਾਂ ਨੇ ਇਹਨਾਂ ਨੂੰ ਇਹੀ ਇਹੀ ਕਿਹਾ ਵੀ ਜਿਹੜੀ ਗੱਡੀ ਪਾਣੀ 'ਚ ਗਈ ਆ ਵੀ ਉਹ ਅੰਡਰ ਬ੍ਰਿਜ ਪਾਣੀ ਆ, ਵੀ ਕੋਈ ਛੱਪੜ ਵਿੱਚ ਗੱਡੀ ਨਹੀਂ ਵਾੜੀ। ਬਟ ਡੇਲੀ ਇਹ ਲੋਲੀਪੋਪ ਦੇਈ ਜਾਂਦੇ ਸਰ, ਕੱਲ੍ਹ ਆ ਜਿਓ ਤੁਸੀਂ, ਪਰਸੋਂ ਆ ਜਿਓ, ਤੁਹਾਡੀ ਦੋ ਦਿਨ ਬਾਅਦ ਗੱਡੀ ਹੋ ਜਾਏਗੀ। ਮੈਂ ਕੱਲ੍ਹ ਪਰਸੋਂ ਗੱਡੀ ਚੈੱਕ, ਗੱਡੀ ਮੇਰੀ ਟੋਟਲ ਲੋਸ ਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਜੋ ਉਹਦਾ ਹੁੰਦਾ ਤੁਸੀਂ ਕਰੋ, ਮੈਨੂੰ ਨਵੀਂ ਗੱਡੀ ਦੇ ਦਿਓ।
ਪਾਣੀ ਗਿਆ ਕਿੱਥੇ? ਇੰਜਨ 'ਚ ਚਲਾ ਗਿਆ ਪਾਣੀ, ਕੀ ਹੈ?
ਸਰ, ਸਾਰੀ ਗੱਡੀ 'ਚ ਇਹਨਾਂ ਦੇ ਮਕੈਨਿਕ ਬੁਲਾ ਕੇ ਪੁੱਛੋ, ਗੱਡੀ ਸਾਰੀ ਅੰਦਰ ਤੱਕ ਪਾਣੀ ਆ, ਸਟੀਅਰਿੰਗ ਤੱਕ ਪਾਣੀ ਆ, ਗੱਡੀ ਪੂਰੀ ਪਾਣੀ 'ਚ ਡੁੱਬ ਚੁੱਕੀ ਆ, ਕੰਪਿਊਟਰ ਤੱਕ ਸਾਰਾ ਕੁਝ ਸੜ ਗਿਆ ਉਹਦਾ, A to Z engine, turbo 'ਚ ਪਾਣੀ ਆ, ਗੇਅਰ 'ਚ ਪਾਣੀ ਆ, ਜਿਹੜੀ ਚੀਜ਼ ਉਹਦੇ ਹਰ ਇਲੈਕਟ੍ਰਿਕ ਪਾਰਟ ਸਾਰੇ ਸੜ ਚੁੱਕੇ ਆ।
ਗੱਡੀ ਕਿੱਥੇ ਹੈਗੀ ਹੁਣ ਤੁਹਾਡੀ?
ਸਰ, ਅੰਦਰ ਲੱਗੀ ਹੈਗੀ ਆ ਗੱਡੀ, ਅੰਦਰ ਖੜੀ ਹੈਗੀ ਹੈ ਤੇ ਗੱਡੀ ਸ਼ੋਰੂਮ ਦੇ ਅੰਦਰ, ਗੱਡੀ ਦੇ ਅੰਦਰ ਬਿੱਠਾਂ ਨਾਲ ਭਰੀ ਹੈਗੀ, ਬੁਰਾ ਹਾਲ। ਮੈਂ ਪਰਸੋਂ ਵੀਡੀਓ ਬਣਾਈ ਇਹਨਾਂ ਨੂੰ, ਮੈਂ ਕਹਿ ਕੇ ਕਲੀਨ ਕਰਾਈ ਆ, ਥੋੜ੍ਹੀ ਬਹੁਤੀ ਨਾਲ ਕਲੀਨ ਕੀਤੀ ਆ, ਪਰ ਗੱਡੀ ਉਸ ਤਰ੍ਹਾਂ ਜਿਸ ਤਰ੍ਹਾਂ ਮੈਂ ਲਾ ਗਿਆ ਉੱਦਾਂ ਗੱਡੀ ਖੜੀ ਆ।
ਠੀਕ ਨਹੀਂ ਹੁੰਦੀ ਗੱਡੀ।
ਜੇ ਦੇਖਿਆ ਜਾਵੇ ਇੰਸ਼ੋਰੈਂਸ ਕਰਾਉਣ ਦਾ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲਦਾ, ਫਿਰ ਗੱਡੀ ਦੀ ਇੰਸ਼ੋਰੈਂਸ ਕਾਹਤੇ ਕਰਵਾਉਣੀ ਹੈ?
ਸਰ, ਇਹ ਤੇ ਇਹ ਸਵਾਲ ਦਾ ਜਵਾਬ ਦੇਣ ਨਾ ਮੈਨੂੰ ਵੀ ਅਸੀਂ ਇੰਸ਼ੋਰੈਂਸ ਕਿਉਂ। ਸਰ, ਮੈਂ ਮਹਿੰਗੀ ਇੰਸ਼ੋਰੈਂਸ ਲਈ ਹੈ ਨਾ, ਪ੍ਰੀਮੀਅਮ ਮੇਰੀ ਇੰਸ਼ੋਰੈਂਸ ਕੀਤੀ ਆ। ਕਾਏ ਉਹਨਾਂ ਇਹ ਗੱਲ ਕਹੀ ਆ, ਕੱਲ੍ਹ ਨੂੰ ਤੁਹਾਡੀ ਗੱਡੀ ਨੂੰ ਕੁਛ ਤਾਂ ਗੱਡੀ ਟੋਟਲ ਲੋਸ ਹੁੰਦੀ ਹੈ, ਤੁਹਾਨੂੰ ਫੁੱਲ ਪੇਮੈਂਟ ਮਿਲੇਗੀ। ਪਰ ਅੱਜ ਮੇਰੀ ਗੱਡੀ ਸੰਤਾਲੀ ਲੱਖ ਦੀ ਗੱਡੀ ਆ, ਉਹ ਮਿੱਟੀ ਹੈ ਜੀ ਅੰਦਰ।
ਤੇ ਗੱਡੀ ਖਰੀਦੀ ਨੂੰ ਕਿੰਨਾ ਸਮਾਂ ਹੋ ਗਿਆ?
ਸਰ, ਦਸ ਮਹੀਨੇ ਹੋਏ ਗਿਆਰਾਂ 'ਚ, ਹਾਲੇ ਸਾਲ ਨਹੀਂ ਪੂਰਾ ਹੋਇਆ, ਹਾਲੇ ਦਸ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ।
ਅੱਜ ਕਿਹਨਾਂ ਨਾਲ ਪਹੁੰਚੇ ਹੋਏ ਆ ਇੱਥੇ ਦੇ?
ਸਰ, ਮੈਂ ਅੱਜ ਕਿਸਾਨ ਯੂਨੀਅਨ ਦਾ ਫਿਰ ਮੈਂ ਸਹਾਰਾ ਲਿਆ, ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੇਰਾ ਮਸਲਾ ਹੱਲ ਕਰਾਓ, ਕਿਉਂਕਿ ਇਹ ਸਾਨੂੰ ਕੋਈ ਨਿਆਂ ਨਹੀਂ ਦੇ ਰਹੇ ਏਜੰਸੀ ਵਾਲੇ।
ਜੇ ਮਸਲਾ ਨਹੀਂ ਹੱਲ ਹੁੰਦਾ ਤੇ ਕੀ ਕਦਮ ਚੁੱਕੇ ਜਾਣਗੇ ਤੁਹਾਡੇ ਵੱਲੋਂ?
ਸਰ, ਅਸੀਂ ਕਦਮ ਕੀ, ਅਸੀਂ ਇੱਥੇ ਸਾਰਾ ਸਾਮਾਨ ਲੈ ਕੇ ਆਏ ਹਾਂ, ਅਸੀਂ ਇੱਥੇ ਲੰਗਰ ਪਾਣੀ ਵੀ ਤਿਆਰ ਕਰਾਂਗੇ, ਚਾਵਾਂ ਤਿਆਰ ਕਰਾਂਗੇ, ਅਸੀਂ ਇੱਥੋਂ ਜਾਣਾ ਹੀ ਕਿਤੇ ਨਹੀਂ, ਅਸੀਂ ਮਸਲਾ ਹੱਲ ਕਰਾ ਕੇ ਇੱਥੋਂ ਜਾਣਾ ਹੈ।
ਕਿਹੜੀ ਇੰਸ਼ੋਰੈਂਸ ਕੰਪਨੀ ਹੈ?
ਸਰ, ਰਿਲਾਇੰਸ ਦੀ।
ਠੀਕ
ਜੇ ਇਹਨਾਂ ਨੂੰ ਪਤਾ ਸਾਡੀ ਰਿਲਾਇੰਸ ਕੰਪਨੀ ਇੰਸ਼ੋਰੈਂਸ ਨਹੀਂ ਕਵਰ ਕਰਦੀ, ਕਿਉਂ ਕਰਕੇ ਦੇ ਰਹੀ ਕਸਟਮਰਾਂ ਨੂੰ?
ਠੀਕ
ਡੇਲੀ ਕਿੰਨੀ ਗੱਡੀ ਸੇਲ ਕਰ ਰਹੇ ਆ। ਨਾਲੇ ਸਰ, ਮੇਰੀ ਖੁਦ ਦੇ ਲੈਣ ਆ, ਮੈਂ ਬਾਹਰੋਂ ਐਨ ਆਰ ਆਈ ਹੈਗਾ, ਮੈਂ ਬਾਹਰੋਂ ਆਇਆ, ਮੈਂ ਅਸੀਂ ਖੁਦ ਗੱਡੀਆਂ ਨਵੀਆਂ ਲੈਣ ਇੰਸ਼ੋਰੈਂਸ ਕਰਾਉਣੇ ਉੱਥੇ, ਚਾਹੇ ਵਾਟਰ ਡੈਮੇਜ ਜੋ ਮਰਜ਼ੀ ਕਵਰ ਕਰਦੇ ਆ, ਬਟ ਇਹਨਾਂ ਦੇ ਵੱਖਰੇ ਰੂਲ ਆ। ਕਿਉਂਕਿ ਜੇ ਮੈਂ ਖੁਦ ਕਰਾਈ ਹੋਵੇ ਨਾ ਆਪਣੀ ਪਰਸਨਲ, ਫਿਰ ਮੈਂ ਇਹਨਾਂ ਨੂੰ ਕੁਛ ਨਹੀਂ ਕਹਿੰਦਾ। ਇਹਨਾਂ ਨੇ ਅੰਦਰੋਂ ਇੰਸ਼ੋਰੈਂਸ ਕੀਤੀ, ਉਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਬਟ ਸਰ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਮੇਰੀ ਸੰਤਾਲੀ ਲੱਖ ਰੁਪਇਆ ਮਿੱਟੀ ਹੋਇਆ ਪਿਆ। ਮੈਂ ਬਾਹਰੋਂ ਆਇਆ, ਮੈਂ ਕਦੀ ਕਿਸੇ ਦੀ ਗੱਡੀ ਪੁੱਛਦਾ, ਕਦੀ ਮੈਂ ਕਿਸੇ ਦੀ ਗੱਡੀ ਪੁੱਛਦਾ।
ਧਰਨਾ ਕਿੰਨੇ ਦਾ ਜਾਰੀ ਰਹੂਗਾ ਤੁਹਾਡਾ?
ਸਰ, ਇਹ ਤੇ ਹੁਣ ਅਸੀਂ ਪੂਰਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਧਰਨਾ ਚੱਕਣ ਵਾਲੇ, ਸਾਰਾ ਸਮਾਨ ਲਾ ਕੇ, ਚਾਹ ਪਾਣੀ ਲੰਗਰ ਪਾਣੀ ਲੈ ਕੇ ਆਏ ਆ।
ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ। ਠੀਕ ਹੈ।
ਹਾਂਜੀ, thank.
ਵੀ ਆਈ ਆ, ਕੀ ਮਸਲਾ ਹੋਇਆ?
ਮੇਰਾ ਨਾਮ ਸੁਨੀਲ ਮਹਾਜਨ ਹੈ ਜੀ। ਅਸੀਂ ਕਲੇਮ ਨੂੰ ਦੇਖਦੇ ਹਾਂ। ਇਹਨਾਂ ਦੀ ਗੱਡੀ ਆਈ ਸੀ ਜਿਹੜੀ ਕਿ ਪਾਣੀ 'ਚ ਡੁੱਬੀ ਹੋਈ ਸੀ। ਅਸੀਂ ਆਪਣਾ ਕਲੇਮ ਜਿਹੜਾ ਪ੍ਰੋਸੈਸ ਕਰ ਦਿੱਤਾ। ਅੱਗੋਂ ਰਿਲਾਇੰਸ ਵਾਲੇ ਇਹਦੇ ਸਰਵੇਅਰ ਆਏ, ਉਹਨਾਂ ਨੇ ਗੱਡੀ ਸਰਵੇ ਕਰ ਲਈ, ਇੰਸਪੈਕਸ਼ਨ ਕਰ ਲਈ। ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ। ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਗੱਡੀ ਜਿਹੜੀ ਹੈ ਅੰਡਰਪਾਸ ਦੇ ਵਿੱਚ ਇਹਨਾਂ ਦੀ ਡੁੱਬੀ ਹੋਈ ਸੀ ਤੇ ਉਹਨਾਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਹੈ, ਜੋ ਸਾਨੂੰ ਉਹਨਾਂ ਨੇ ਦੱਸਿਆ ਗਿਆ ਕਿ ਇਹ ਨੈਗਲੀਜੈਂਸੀ ਹੋਈ ਹੈ, ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੁੱਬ ਅ, ਸੀ, ਜਿਹਦੇ ਵਿੱਚ ਗੱਡੀ ਡੁੱਬ ਗਈ।
ਸਰ, ਲੱਗਦਾ ਨਹੀਂ ਕਿ ਪਹਿਲੇ ਗੱਡੀ ਫੜਨੀ ਨਹੀਂ ਚਾਹੀਦੀ ਜੇ ਇੰਸ਼ੋਰੈਂਸ ਨਾ ਹੁੰਦੀ ਤਾਂ?
ਕਿਸ ਤਰ੍ਹਾਂ?
ਜਿਸ ਤਰ੍ਹਾਂ ਹੁਣ ਹੁਣ ਨਹੀਂ ਹੁੰਦੀ, ਪਹਿਲੇ ਤੁਸੀਂ ਗੱਡੀ ਲੈ ਲਈ, ਬਾਅਦ ਚੋਂ ਤੰਗ ਹੁੰਦੇ ਪਏ ਦਸ ਦਿਨ।
ਨਹੀਂ ਨਹੀਂ, ਕਲੇਮ ਤੇ ਦੇਖੋ ਜਦੋਂ ਪ੍ਰੋਸੈਸ ਹੋਣ, ਜਦੋਂ ਗੱਡੀ ਆਏਗੀ ਉਦੋਂ ਹੀ ਕਲੇਮ ਕਰ ਪਾਵਾਂਗੇ ਨਾ।
ਤੁਹਾਨੂੰ ਜਦੋਂ ਗੱਡੀ ਦੇਣਾ ਤੁਸੀਂ ਇਹਨਾਂ ਨੂੰ ਦੱਸਿਆ ਇਹਨਾਂ ਨੂੰ ਉਦੋਂ ਕੁਛ?
ਉਹ ਸਾਡਾ ਪ੍ਰੋਸੈਸ ਨਹੀਂ ਹੈ ਨਾ, ਉਹ ਇੰਸ਼ੋਰੈਂਸ ਕੰਪਨੀ ਦੱਸਣਾ ਨਾ।
ਹੂੰ ਹੂੰ
ਅ ਸਾਡਾ ਕੰਮ ਹੈਗਾ ਰਿਪੇਅਰ ਕਰਨਾ, ਐਸਟੀਮੇਟ ਦੇਣਾ ਤੇ ਰਿਪੇਅਰ ਕਰਨੀ ਗੱਡੀ।
ਹੁਣ ਤੁਹਾਡੇ ਵੱਲੋਂ ਕੀ ਕਿਹਾ ਜਾ ਰਿਹਾ ਕਿ ਹੁਣ ਕੁਝ ਨਹੀਂ ਹੋਏਗਾ ਇਹਨਾਂ ਦੀ ਗੱਡੀ ਦਾ?
ਜੋ ਸਾਨੂੰ ਇੰਸ਼ੋਰੈਂਸ ਕੰਪਨੀ ਨੇ ਕਿਹਾ ਵਾ ਵੀ ਉਹਦਾ ਕਲੇਮ ਨਹੀਂ ਮਿਲ ਪਾਏਗਾ ਉਹਨਾਂ ਨੂੰ।
ਅੱਛਾ, ਉਹਨਾਂ ਵੱਲੋਂ ਕਿਸਾਨ ਜਥੇਬੰਦੀਆਂ ਲਿਆਂਦੀਆਂ ਗਈਆਂ, ਉਹ ਕਹਿੰਦੇ ਧਰਨਾ ਲਾਵਾਂਗੇ ਇੱਥੇ।
ਉਹ ਦੇਖੋ, ਉਹ ਤੇ ਮੈਨੇਜਮੈਂਟ ਦੇਖੇਗੀ ਉਹਦਾ ਕੀ ਕਰਨਾ ਹੈਗਾ, ਪਰ ਅਸੀਂ ਤੇ ਕਸਟਮਰ, ਦੇਖੋ ਅਸੀਂ ਤੇ ਕਸਟਮਰ ਦੇ ਨਾਲ ਆ।
ਤੇ ਨਹੀਂ ਸਰ, ਜਿਹੜੀ ਇੰਸ਼ੋਰ
ਹੂੰ
ਦੇਖੋ, ਜੇ ਗੱਡੀ ਰਿਪੇਅਰ ਨਹੀਂ ਹੋ ਰਹੀ, ਕਿਤੇ ਨਾ ਕਿਤੇ ਟੋਇਟਾ ਦਾ ਸਾਡਾ ਵੀ ਨੁਕਸਾਨ ਹੈ, ਕਿਉਂਕਿ ਸਾਡਾ ਕੰਮ ਹੈਗਾ ਰਿਪੇਅਰ ਕਰਨਾ, ਨਾ ਕਿ ਨੋ ਕਲੇਮ ਕਰਨਾ।
ਹੂੰ ਜੀ ਜੀ
ਜੇ ਅਸੀਂ ਇਸ ਤਰ੍ਹਾਂ ਹੀ
ਸਰ, ਕੰਪਨੀ ਵੱਲੋਂ ਕੀ ਗਾਰੰਟੀ ਦਿੱਤੀ ਜਾਂਦੀ? ਜਿਵੇਂ ਉਹਨਾਂ ਨੂੰ ਗੱਡੀ ਲਿੱਤਿਆਂ ਨੂੰ ਸੱਤ ਅੱਠ ਮਹੀਨੇ ਹੋਏ ਆ, ਤਾਂ ਕੰਪਨੀ ਆਪਣੇ ਵੱਲੋਂ ਕਲੇਮ ਕੀ ਕਰਦੀ ਹੈ?
ਦੇਖੋ, ਟੋਇਟਾ ਦੀ ਇਹ
ਜਿਹੜਾ ਪਾਣੀ ਜਿਹੜਾ ਗੱਡੀ 'ਚ ਗਿਆ, ਕਿਸ ਰੀਜਨ ਕਰਕੇ ਗਿਆ, ਉਹ ਵੀ ਕੰਪਨੀ ਦੱਸੇ ਨਾ।
ਦੇਖੋ ਜੀ, ਕੰਪਨੀ ਦਾ ਕੰਮ ਹੈਗਾ ਜੀ ਰਿਪੇਅਰ ਕਰਨਾ। ਜੇ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੈ ਤੇ ਟੋਇਟਾ ਉਹਦੇ 'ਚ ਸਟੈਂਡ ਲੈਂਦੀ ਹੈ।
ਹੂੰ
ਜਦੋਂ ਐਕਸੀਡੈਂਟਲ ਕੋਈ ਕੰਮ ਹੁੰਦਾ ਵਾ ਤੇ ਉਹ ਇੰਸ਼ੋਰੈਂਸ ਕੰਪਨੀ ਵੇਖਦੀ ਹੈ, ਜਿਹੜੀ ਇੰਸ਼ੋਰੈਂਸ ਕੰਪਨੀ ਹੁੰਦੀ ਹੈ।
ਹੂੰ ਹੂੰ
ਸਾਨੂੰ ਡਿਸੀਜਨ ਇੰਸ਼ੋਰੈਂਸ ਕੰਪਨੀ ਨੇ ਦੇਣਾ ਵਾ, ਰਿਪੇਅਰ ਕਰਨੀ ਹੈ, ਕੀ ਕਰਨਾ, ਜਾਂ ਕਸਟਮਰ ਨੇ ਦੇਣਾ ਵਾ, ਤਾਂ ਹੀ
ਹੂੰ
ਤੇ ਪਾਣੀ ਦਾ ਗੱਡੀ ਦੇ ਅੰਦਰ ਜਾਣਾ ਇੰਸ਼ੋਰੈਂਸ ਵਿੱਚ ਕਵਰ ਨਹੀਂ ਹੁੰਦਾ?
ਅਸੀਂ ਕਵਰ ਹੁੰਦਾ ਜੀ। ਬਟ ਉਹਨਾਂ ਦਾ ਇਹ ਕਲੂ ਹੈ ਵੀ ਇਹ ਜਿਹੜਾ ਅੰਡਰਪਾਸ ਦੇ ਵਿੱਚ ਗੱਡੀ ਗਈ ਆ, ਪਾਣੀ ਬਹੁਤ ਜ਼ਿਆਦਾ ਸੀ ਤੇ ਜਿਹਦੇ ਵਿੱਚ ਇਹ ਡੁੱਬ ਗਈ ਗੱਡੀ।
ਹੂੰ
ਸਰ, ਗੱਡੀ ਜਿਹੜੀ ਮੇਨ ਰੋਡ ਤੇ ਜਿਹੜਾ ਪਾਣੀ ਸੀ ਆ, ਪਿੱਛੇ ਫਲੱਡ ਆਇਆ ਸੀ, ਮੇਨ ਰੋਡ ਤੇ ਗੱਡੀ ਸੀ ਕਿ ਕੋਈ ਛੱਪੜ 'ਚ ਗਈ ਸੀ ਗੱਡੀ?
ਜਿਹੜਾ ਫਲੱਡ ਵਿੱਚ ਗੱਡੀਆਂ ਹੋਈਆਂ ਜੀ, ਜਿਹੜੀਆਂ ਫਲੱਡ ਵਿੱਚ ਗੱਡੀਆਂ ਹੋਈਆਂ ਵਾ, ਉਹ ਸਾਰੀ ਗੱਡੀਆਂ ਦਾ ਇੰਸ਼ੋਰੈਂਸ ਕੰਪਨੀਆਂ ਨੇ ਕਲੇਮ ਪੇਬਲ ਕੀਤੇ ਆ ਜੀ।
ਤੇ ਫਿਰ ਇਸ ਗੱਡੀ ਦੀ ਕੀ ਪ੍ਰੋਬਲਮ ਪੈ ਗਈ ਜਿਹੜਾ ਕਲੇਮ?
ਇਹਦੇ ਵਿੱਚ ਉਹਨਾਂ ਦਾ ਜੋ ਇਹ ਸਾਨੂੰ ਦੱਸਿਆ ਗਿਆ ਵਾ ਵੀ ਅੰਡਰਪਾਸ ਦੇ ਵਿੱਚ ਉਹ ਫਲੱਡ ਨਹੀਂ ਸੀਗਾ, ਪਾਣੀ ਬਹੁਤ ਇਕੱਠਾ ਸੀ ਤੇ ਜਿਹਦੇ ਵਿੱਚ
ਪਾਣੀ ਤੇ ਪਾਣੀ ਹੈ ਨਾ ਸਰ, ਫਲੱਡ ਹੋਵੇ ਕੋਈ ਹੋਵੇ।
ਦੇਖੋ ਸਰ, ਇਹ ਬੇਨਤੀ ਆ ਵੀ ਇਹ ਜਿਹੜੀ ਚੀਜ਼ ਆ, ਇਹ ਤੁਹਾਨੂੰ ਇੰਸ਼ੋਰੈਂਸ ਕੰਪਨੀ ਕਲੀਅਰ ਕਰ ਦੱਸ ਪਾਏਗੀ।
ਮਤਲਬ ਔਨ ਰੋਡ ਹੈਗੀ ਨਾ ਗੱਡੀ।
ਸਰ, ਵੈਸੇ ਗੱਡੀ ਤੇ ਔਨ ਰੋਡ ਹੈ, ਬਟ ਇਹਨਾਂ ਨੂੰ ਅਸੀਂ ਕਸਟਮਰ ਦੇ ਨਾਲ ਹੈ, ਅਸੀਂ ਕਸਟਮਰ ਨੂੰ ਗੱਡੀ ਵੇਚੀ ਹੈ, ਅਸੀਂ ਕਸਟਮਰ ਦੇ ਨਾਲ ਹੈ, ਅਸੀਂ ਕਸਟਮਰ ਨਾਲ ਖੁਦ ਜਾਵਾਂਗੇ
ਅਸੀਂ।
ਸਰ, ਤੁਸੀਂ ਕੌਣ ਹੋ ਇੱਥੋਂ ਦੇ, ਕੀ ਨਾਮ ਤੁਹਾਡਾ?
ਧਰਨਾ ਲਾਉਣ। ਮੈਂ ਮੇਰਾ ਨਾਮ ਇੰਦਰਪਾਲ ਸਿੰਘ ਹੈ, ਮੈਂ ਇੱਥੇ ਵੀਪੀ ਸੇਲਜ਼ ਹੈ।
ਜੀ
ਅਸੀਂ ਇੱਥੇ ਨਵੀਂ ਕਾਰ ਦੀ ਸੇਲ ਦੇ ਹਾਂ। ਇੰਸ਼ੋਰੈਂਸ ਅਸੀਂ ਕੀਤੀ ਹੈ ਗੱਡੀ ਦੀ, ਲੇਕਿਨ ਇੰਸ਼ੋਰੈਂਸ ਅਸੀਂ ਕੀਤੀ ਹੈ ਰਿਲਾਇੰਸ ਕੰਪਨੀ ਦੇ ਥਰੂ, ਰਿਜੈਕਟ ਕਰ ਲਈ ਹੈ ਰਿਲਾਇੰਸ ਕੰਪਨੀ।
ਜੀ ਜੀ ਹੂੰ
ਅਸੀਂ ਤਾਂ ਖੁਦ ਜਾਂਦੇ ਹਾਂ ਧਰਨਾ ਲਾਉਣ। ਮੇਰੇ ਵੀਰ ਨੇ, ਸਾਡੇ ਕਸਟਮਰ ਨੇ, ਸਾਡਾ ਇਹਨਾਂ ਨਾਲ ਓਨਾ ਹੀ ਪਿਆਰ ਹੈ, ਅੱਜ ਵੀ ਪਿਆਰ, ਅੱਜ ਵੀ ਅੰਦਰ ਆਉਂਦੇ ਆ। ਸਾਡਾ ਕੋਈ ਇਹਨਾਂ ਨਾਲ ਗਿਲਾ ਸ਼ਿਕਵਾ ਨਹੀਂ। ਧਰਨਾ ਲੇਕਿਨ ਗਲਤ ਜਗ੍ਹਾ ਤੇ ਲੱਗਿਆ।
ਸਰ ਲੱਗਦਾ ਨਹੀਂ
ਡਿਨਾਈ ਅਸੀਂ ਨਹੀਂ ਕਰ ਰਹੇ, ਡਿਨਾਈ ਇੰਸ਼ੋਰੈਂਸ ਕੰਪਨੀ ਕਰਨ ਡਈ ਹੈ। ਇਹ ਧਰਨਾ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਅੱਗੇ ਲਾ ਕੇ ਜਾਣਾ ਚਾਹੁੰਦਾ। ਮੈਂ ਤੁਹਾਨੂੰ ਸ਼ੋਰ ਕਰਦਾ ਕਿ ਮੇਰੇ ਬੰਦੇ ਵੀ ਉੱਥੇ ਜਾ ਕੇ ਧਰਨੇ ਵਿੱਚ ਬੈਠਣਗੇ।
ਸਰ ਲੱਗਦਾ ਨਹੀਂ ਕਿ ਕੰਪਨੀ ਨੂੰ ਵੀ ਕਾਫੀ ਨੁਕਸਾਨ ਹੋਇਆ ਕਸਟਮਰ ਦਾ ਉਹਦੇ ਵਿੱਚ
ਸਰ ਦੇਖੋ, ਕਸਟਮਰ ਦਾ ਨੈਗੇਟਿਵ, ਇੱਕ ਨੈਗੇਟਿਵ ਫੀਡਬੈਕ ਸੌ ਬੰਦਿਆਂ ਨੂੰ ਨੈਗੇਟਿਵ ਕਰਦਾ,
ਕਿਤੇ ਨਾ ਕਿਤੇ ਕ੍ਰੈਡੀਬਿਲਟੀ।
ਜੀ
ਇੱਕ ਪੋਜ਼ਿਟਿਵ ਫੀਡਬੈਕ ਦਸ ਬੰਦਿਆਂ ਨੂੰ ਪੋਜ਼ਿਟਿਵ ਕਰਦਾ।
ਜੀ ਜੀ
ਅਸੀਂ ਤਾਂ ਖੁਦ ਚਾਹੁੰਦੇ ਹਾਂ ਵੀ ਕਦੀ ਵੀ ਕਿਸੇ ਵੀ ਕਸਟਮਰ ਨੂੰ ਕਦੀ ਨੈਗੇਟਿਵ ਫੀਡਬੈਕ ਨਾ ਮਿਲੇ।
ਹੂੰ
ਹਮੇਸ਼ਾ ਸਾਡੇ ਤੋਂ ਇੰਨੇ ਹੰਡਰਡ, ਅੱਜ ਵੀ ਕਿੰਨੀਆਂ ਗੱਡੀਆਂ ਕਲੇਮ ਤੇ ਆਈਆਂ।
ਜੀ
ਅਸੀਂ ਤਾਂ ਪ੍ਰੈਸ ਪ੍ਰੋਸੈਸ ਦੇ ਥਰੂ ਚੱਲਣਾ।
ਜੀ।
ਇੰਸ਼ੋਰੈਂਸ ਕੰਪਨੀ ਨੇ ਡਿਨਾਈ ਕੀਤਾ, ਐਕਚੁਅਲੀ ਕੀ ਹੈ, ਸੋਰਸ ਅਸੀਂ ਆ, ਕਾਰ ਅਸੀਂ ਵੇਚੀ ਹੈ, ਇੰਸ਼ੋਰੈਂਸ ਸਾਡੇ ਤੋਂ ਦਿੱਤੀ ਹੈ ਇਹਨਾਂ ਦਾ, ਇਸ ਲਈ ਇਹਨਾਂ ਵੀਰਾਂ ਦਾ ਦੁੱਖ ਸਾਡੇ ਤੇ ਹੈ। ਲੇਕਿਨ ਐਕਚੁਅਲ ਚ ਕਲਪਰੇਟ ਪਿੱਛੇ ਇੰਸ਼ੋਰੈਂਸ ਕੰਪਨੀ ਹੈ।
ਇੰਸ਼ੋਰੈਂਸ ਕੰਪਨੀ ਦਾ ਕੋਈ ਵੀ ਇੱਥੇ ਰਿਪਰੈਜ਼ੈਂਟੇਟਿਵ ਆਇਆ ਨਹੀਂ?
ਇੰਸ਼ੋਰੈਂਸ ਕੰਪਨੀ ਕਿਉਂ ਆਏਗੀ ਸਰ? ਉਹ ਤਾਂ ਬਾਹਰ ਬੈਠੀ, ਉਹਨਾਂ ਨੂੰ ਉਹਨਾਂ ਦੇ ਆਫਿਸ 'ਚ ਜਾ ਕੇ ਕਹਿਣਾ। ਮੈਂ ਵੀ ਤਾਂ ਉਹੀ ਬੇਨਤੀ ਕਰ ਰਿਹਾ।
ਆਫਿਸ ਹੈਗਾ ਇੱਥੇ ਅੰਮ੍ਰਿਤਸਰ?
ਰਿਲਾਇੰਸ ਦਾ ਆਫਿਸ ਕਿੱਥੇ ਹੈ ਮਾਨ ਸਾਹਿਬ? ਰਣਜੀਤ ਐਵਨਿਊ ਇਹਨਾਂ ਦਾ ਆਫਿਸ ਹੈ। ਮੈਂ ਤਾਂ ਨਹੀਂ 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 ਸਰ, ਸਾਡੀ
ਏਜੰਸੀ 'ਚ ਵੀ ਤਾਂ ਬੈਠਾ ਹੁੰਦਾ ਨਾ ਉਹਨਾਂ ਕੋਲ।
ਵੱਲੋਂ ਜਿਹੜੀ ਇੰਸ਼ੋਰੈਂਸ ਕੰਪਨੀ ਪਾਈ ਗਈ ਹੈ, ਉਹਦਾ ਕੀ ਰੀਜ਼ਨ, ਮਤਲਬ ਤੁਹਾਡੀ ਏਜੰਟ ਹੋਏਗਾ?
ਹਾਂ। ਨਹੀਂ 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 ਨਹੀਂ, ਉਹ ਮੈਂ ਸਰ ਗੱਡੀ ਮੇਰੇ ਕੋਲ ਲਈ ਹੈ, ਇੰਸ਼ੋਰੈਂਸ ਅਸੀਂ ਕੱਟਦੇ ਆ, ਇੰਸ਼ੋਰੈਂਸ ਕੱਟੀ ਜਾਂਦੀ ਹੈ ਥਰੂ ਸੌਫਟਵੇਅਰ। ਅਲਟੀਮੇਟਲੀ ਉਹ ਪੈਸਾ ਜਾਂਦਾ ਇੰਸ਼ੋਰੈਂਸ ਕੰਪਨੀ ਕੋਲ। ਇੰਸ਼ੋਰੈਂਸ ਕੰਪਨੀ ਨੇ ਹੀ ਰਿਜੈਕਟ ਕੀਤਾ, ਮੈਂ ਨਹੀਂ ਰਿਜੈਕਟ ਕੀਤਾ। ਅਗਰ ਇਹ ਗੱਡੀ ਰਿਪੇਅਰ 'ਚ ਹੁੰਦੀ, ਉਹ ਸੁਣ ਲਓ ਮੇਰੇ ਵੀਰ, ਅਗਰ ਇਹ ਗੱਡੀ ਰਿਪੇਅਰ ਹੁੰਦੀ, ਇਹ 'ਚ ਮੇਰੀ ਕੰਪਨੀ ਨੂੰ ਦਸ ਪੈਸੇ ਬਚਣੇ ਹੀ ਸੀ। ਰਿਜੈਕਟ ਹੋਈ ਹੈ, ਮੇਰੇ ਸਾਹਮਣੇ ਕਿੰਨਾ ਮਤਲਬ ਲੋਕੀ ਨੈਗੇਟਿਵ ਹੋ ਕੇ ਬੈਠੇ ਨੇ। ਉਹ ਸਾਡੇ ਹੀ ਕਸਟਮਰ ਨੇ, ਸਾਡਾ ਇੰਨਾ ਪਿਆਰ ਸੀ, ਅੱਜ ਸਾਡੇ ਤੋਂ ਨਾਰਾਜ਼ ਹੋ ਕੇ ਬੈਠੇ ਆ। ਬਟ ਐਕਚੁਅਲ ਚ ਕਲਪਰੇਟ ਇੰਸ਼ੋਰੈਂਸ ਕੰਪਨੀ, ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਨਾਲ ਗੱਲ ਕਰਨੀ ਚਾਹੀਦੀ।
ਮੇਰੀ ਗੱਲ ਸੁਣੋ, ਜਿਸ ਤਰ੍ਹਾਂ
ਪਰ ਜਿਹਨੇ ਇੰਸ਼ੋਰੈਂਸ ਕਰਾਈ, ਉਹ ਤੇ ਤੁਹਾਡੇ ਕੋਲ ਹੀ ਆਏਗਾ ਨਾ ਕਿ ਤੁਸੀਂ ਇੱਥੇ।
ਸਰ, ਮੈਂ ਮੰਨ ਲਓ ਤੁਸੀਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ, ਕੱਲ ਨੂੰ ਅਬੀ ਨਬੀ ਹੋ ਜਾਂਦੀ, ਤੁਸੀਂ ਏਜੰਟ ਨੂੰ ਫੜਦੇ ਹੋ ਜਾਂ ਇੰਸ਼ੋਰੈਂਸ ਕੰਪਨੀ ਨੂੰ ਲੈਂਦੇ? ਸਰ, ਪੈਸੇ ਕਿੰਨੇ ਦੇਣੇ ਆ ਸਰ? ਪੈਸੇ ਨਹੀਂ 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 ਸਰ, ਇਹ
ਆਪਾਂ ਦੇ ਏਜੰਟ ਨੂੰ ਦਿੱਤੇ ਨਾ।
ਦੇਗੀ ਤੇ ਕੰਪਨੀ ਹੋਈ ਲੇਕਿਨ ਸੋਰਸ ਤੇ ਫੜੇਗਾ।
ਦੇਣਾ ਸਰ। ਸਰ, ਜਦੋਂ ਕੰਪਨੀ, ਮੰਨ ਲਓ ਏਜੰਟ ਕਹਿ ਰਿਹਾ ਤੁਹਾਡਾ ਵੀ ਇੰਸ਼ੋਰੈਂਸ ਕੰਪਨੀ ਮੈਂ ਡਿਨਾਈ ਕਰ ਰਹੀ ਹੈ, ਤਾਂ ਆਪਾਂ ਕਿਹਦੇ ਖਿਲਾਫ ਜਾਵਾਂਗੇ? ਇੰਸ਼ੋਰੈਂਸ ਕੰਪਨੀ ਨਾਲ ਨਾ। ਮੈਂ ਤਾਂ ਕਹਿ ਰਿਹਾ ਕਿ ਅਸੀਂ ਨਾਲ ਜਾਣ ਨੂੰ ਤਿਆਰ ਹੈ।
ਏਜੰਟ ਕਰੇ ਨਾ ਗੱਲ ਕਿ ਕੰਪਨੀ ਨਾਲ।
ਅਸੀਂ ਕਰ ਦਿੱਤੀ ਹੈ ਸਰ, ਸਾਨੂੰ ਉਹਨੇ ਰਿਟਨ ਜਵਾਬ ਦਿੱਤੇ ਆ।
ਕੀ ਰਿਟਰਨ 'ਚ ਕੀ ਜਵਾਬ ਆਇਆ?
ਉਹਨਾਂ ਦਾ ਸਾਨੂੰ ਰਿਟਨ ਜਵਾਬ ਕੀ ਆਇਆ ਸੀ?
ਉਹਨਾਂ ਦਾ ਜੀ ਇਹਨਾਂ ਨੂੰ ਲੈਟਰ ਜਾਣੀ ਹੈ ਜੀ ਇੰਸ਼ੋਰੈਂਸ ਕੰਪਨੀ ਇਹਨਾਂ ਨੂੰ ਨੋ ਕਲੇਮ।
ਉਹਨਾਂ ਦੀ ਲੈਟਰ ਜਾਏਗੀ ਇਹਨਾਂ ਨੂੰ।
Register letter.
Sir, ਅਸੀਂ ਨਹੀਂ ਬੁਲਾ- ਸਰ, ਉਹ ਉਹਨਾਂ ਦੇ ਕਹਿੰਦੇ ਵੀ ਸਾਡੇ ਵੱਲੋਂ ਡਿਨਾਈ ਟਾਈ ਅਪ ਤਾਂ ਸਰ ਟੋਇਟਾ ਕੰਪਨੀ ਦਾ ਬੰਗਲੌਰ ਲੈਵਲ ਦਾ ਸਾਡੇ।
ਧਰਨਾ ਲੱਗਾ ਬਾਅਦ ਇੱਥੇ।
ਉਹ ਤਾਂ ਆਪਾਂ ਕਹਿ ਦਾਂਗੇ ਉਹਨਾਂ ਨੂੰ, ਇਹ ਫੋਟੋਆਂ ਵੀ ਭੇਜਾਂਗੇ ਜੀ।
ਬੁਲਾਓ ਨਾ ਕਿਸੇ ਨੂੰ।
ਉਹ- ਉਹ- ਉਹ ਨਹੀਂ ਆਣਗੇ ਸਰ। ਉਹਨਾਂ ਨੇ ਕਿ ਧਰਨਾ ਮੇਰੇ ਬੂਹੇ ਅੱਗੇ ਲੱਗਾ ਹੈ। ਤੁਸੀਂ, ਮੈਂ ਤਾਂ ਕਹਿਣ ਦਾ ਕਿ ਇਹੋ ਧਰਨਾ ਲੈ ਗਏ, ਆਪਾਂ ਉੱਧਰ ਜਾਂਦੇ ਹਾਂ, ਮੈਂ ਆਪਣੇ ਬੰਦੇ ਨਾਲ ਭੇਜਦਾ, ਅਸੀਂ ਨਾਲ ਬੰਦੇ ਭੇਜਦੇ ਆਪਣੇ।
ਇਹੋ ਜਿਹੀ ਕੰਪਨੀਆਂ ਟਾਈ ਅਪ ਕਿਉਂ ਰੱਖਦੇ?
ਸਰ, ਮੈਂ ਨਹੀਂ ਕਰਦਾ। ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਛੋਟੀ ਜਿਹੀ ਕੰਪਨੀ ਦਾ ਮਾਲਕ ਹੈ। ਟਾਈ ਅਪ ਪਿੱਛੋਂ ਹੁੰਦੇ ਨੇ।
ਟਾਈ ਅਪ ਜੋ ਹੈ
ਟਾਈ ਅਪ ਇਹ ਬੰਗਲੌਰ ਲੈਵਲ ਤੇ ਹੁੰਦੇ, ਮੇਰੇ ਲੈਵਲ ਤੇ ਟਾਈ ਅਪ ਨਹੀਂ ਹੁੰਦੇ।
ਉਹਨਾਂ ਦਾ ਕੀ ਮਸਲਾ ਹੱਲ ਕੀਤਾ ਜਾਏਗਾ ਜੀ?
ਸਰ, ਇਹ ਤੇ ਇੰਸ਼ੋਰੈਂਸ, ਕਿਉਂਕਿ ਅਮਾਉਂਟ ਛੋਟੀ ਨਹੀਂ ਹੈ, ਕਸਟਮਰ ਬਿਲਕੁਲ ਠੀਕ ਕਹਿ ਰਿਹਾ। ਉਹਨਾਂ ਨੇ ਪੰਜਾਹ ਲੱਖ ਰੁਪਏ ਦੀ ਗੱਡੀ ਲਈ ਹੈ, ਪੰਜਾਹ ਲੱਖ ਛੋਟੀ ਅਮਾਉਂਟ ਨਹੀਂ ਹੈ। ਪੰਜਾਹ ਲੱਖ ਉਹਨਾਂ ਵਾਸਤੇ ਬਹੁਤ ਜ਼ਿਆਦਾ, ਅਸੀਂ ਵੀ ਇੱਥੇ ਸਾਰੇ EMPLOYEE ਹਾਂ। ਇਹਦੇ ਇੰਸ਼ੋਰੈਂਸ ਕੰਪਨੀ ਜਦੋਂ ਤੱਕ ਨਹੀਂ ਵਿੱਚ ਕੁਝ ਕਰੇਗੀ ਤੇ ਬਹੁਤ ਮੁਸ਼ਕਲ ਹੈ। ਅਗਰ ਇਹ ਕੇਸ ਕਰਨਾ ਚਾਹੁੰਦੇ ਆ, ਅਸੀਂ ਵੀ ਇਹਨਾਂ ਵੱਲੋਂ ਹੀ ਜਾਵਾਂਗੇ। ਅਸੀਂ ਤਾਂ ਕਹਿ ਰਹੇ, ਅਸੀਂ ਤਾਂ ਪਹਿਲੇ ਦਿਨ ਤੋਂ ਗੱਲ ਕਹਿ ਰਹੇ ਹਾਂ।
ਠੀਕ ਹੈ ਸਰ, ਓਕੇ ਜੀ।